ਇਸ਼ਕ 'ਚ ਅੰਨ੍ਹੀ ਹੋ ਕੇ ਔਰਤ ਨੇ ਆਪਣੇ ਘਰ ਵਾਲੇ ਨੂੰ ਮਾਰਨ ਦੀ ਬਣਾ ਲਈ ਪਲੈਨਿੰਗ। ਪ੍ਰੇਮੀ ਤੇ ਉਸਦੇ ਸਾਥੀਆਂ ਦੇ ਨਾਲ ਮਿਲ ਕੇ ਕਰ ਲਿਆ ਅਗਵਾ। ਉਧਰੋਂ ਪੁਲਿਸ ਨੂੰ ਲੱਗ ਗਿਆ ਪਤਾ ਤੇ ਫਿਰ ਹੋਇਆ ਵੱਡਾ ਐਕਸ਼ਨ। ਅਕਸਰ ਸੁਣਿਆ ਕਰਦੇ ਸੀ ਕਿ ਇਸ਼ਕ ਅੰਨ੍ਹਾ ਹੁੰਦਾ ਹੈ, ਪਰ ਜ਼ੀਰਾ ਤੋਂ ਹੁਣ ਐਸਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਦੇਖ ਕੇ ਲੱਗਦਾ ਹੈ ਕਿ ਹਾਂ, ਸੱਚੀਓ ਇਸ਼ਕ ਅੰਨ੍ਹਾ ਹੀ ਹੁੰਦਾ ਹੈ, ਕਿਉਂਕਿ ਇੱਥੇ ਇੱਕ ਔਰਤ ਨੇ ਆਪਣੇ ਘਰ ਵਾਲੇ ਨੂੰ ਮਾਰਨ ਦੀ ਨੀਅਤ ਦੇ ਨਾਲ ਅਗਵਾ ਕਰਵਾ ਦਿੱਤਾ, ਜਿਸ ਦੀ ਸੂਚਨਾ ਜਿਵੇਂ ਹੀ ਪੁਲਿਸ ਨੂੰ ਮਿਲੀ ਤਾਂ ਫਿਰ ਪੁਲਿਸ ਮੌਕੇ ਤੇ ਪਹੁੰਚੀ ਤੇ ਉਸ ਔਰਤ ਨੂੰ ਗ੍ਰਿਫਤਾਰ ਕੀਤਾ ਹੈ। ਜਿਵੇਂ ਪੁਲਿਸ ਨੇ ਫਿਰ ਸਖਤੀ ਨਾਲ ਪੁੱਛ ਪੜਤਾਲ ਕੀਤੀ ਤਾਂ ਇਹ ਔਰਤ ਆਪਣਾ ਗੁਨਾਹ ਵੀ ਮੰਨ ਗਈ ਕਿ ਉਸਨੇ ਆਪਣੇ ਘਰ ਵਾਲੇ ਨੂੰ ਮਾਰਨ ਦੀ ਨੀਅਤ ਦੇ ਨਾਲ ਅਗਵਾ ਕਰਾਇਆ। ਇਸ ਦੇ ਵਿੱਚ ਉਸ ਦਾ ਪ੍ਰੇਮੀ ਤੇ ਉਸ ਦੇ ਪ੍ਰੇਮੀ ਦੇ ਜੋ ਹੋਰ ਦੋਸਤ ਹੈ ਉਹ ਸਾਰੇ ਸ਼ਾਮਲ ਸੀ, ਕਿਉਂਕਿ ਆਸ਼ਕੀ ਦੇ ਵਿੱਚ ਰੋੜਾ ਬਣ ਰਿਹਾ ਸੀ ਇਹ ਘਰ ਵਾਲਾ। ਉਸ ਦੇ ਜੋ ਪ੍ਰੇਮ ਸੰਬੰਧ ਨੇ ਸਭ ਦੇ ਚੱਲਦੇ ਇਤਰਾਜ਼ ਦਰਜ ਕਰਾਉਂਦਾ ਸੀ। ਇਹ ਗੱਲ ਇਸ ਔਰਤ ਨੂੰ ਨਾਗਵਾਰ ਹੋ ਗੁਜ਼ਰੀ, ਪਰ ਅਜੇ ਵੀ ਉਹ ਅਗਵਾ ਕਰਨ ਵਾਲੇ ਨਾ ਤਾਂ ਫੜੇ ਗਏ ਨੇ, ਨਾ ਹੀ ਜੋ ਉਸ ਦਾ ਘਰ ਵਾਲਾ ਅਗਵਾ ਕੀਤਾ ਗਿਆ ਉਸ ਬਾਰੇ ਕੋਈ ਜਾਣਕਾਰੀ ਮਿਲੀ ਹੈ। ਹਾਲਾਂਕਿ ਪੁਲਿਸ ਜ਼ਰੂਰ ਕਹਿ ਰਹੀ ਹੈ ਕਿ ਛੇਤੀ ਹੀ ਕਾਬੂ ਕਰ ਲਿਆ ਜਾਏਗਾ ਇਹਨਾਂ ਸਾਰਿਆਂ ਨੂੰ ਤੇ ਐਸੇ ਦੇ ਵਿੱਚ ਉਸ ਦਾ ਘਰ ਵਾਲਾ ਵੀ ਜਲਦੀ ਹੀ ਲੱਭ ਲਿਆ ਜਾਏਗਾ। ਪਰ ਸਵਾਲ ਤਾਂ ਇਹੀ ਖੜੇ ਹੁੰਦੇ ਨੇ ਕਿ ਐਸੇ ਦੇ ਵਿੱਚ ਉਹ ਸੁਰੱਖਿਅਤ ਹੈ ਤੇ ਕਦੋਂ ਤੱਕ ਪੁਲਿਸ ਉਸ ਨੂੰ ਲੱਭ ਪਾਏਗੀ।
ਵੈਸੇ ਰਹਿਣ ਵਾਲੇ ਹੈਗੇ ਮੰਗੇਵਾਲਾ, ਜ਼ਿਲ੍ਹਾ ਮੋਗਾ ਦੇ। ਇਹਨਾਂ ਦਾ ਇੱਕ ਭਾਈ ਸੀਗਾ ਮਨਜੀਤ ਸਿੰਘ, ਜੋ ਸੁਖਦੀਪ ਸਿੰਘ ਨਾਂ ਦੀ ਲੇਡੀ ਨਾਲ ਮੈਰਿਜ ਸੀਗਾ, ਇੱਥੇ ਜੀਰੇ ਰਹਿੰਦੇ ਸੀਗੇ। ਇਹ 6 ਤਰੀਕ ਨੂੰ ਇਹਦਾ ਭਾਈ ਸੀਗਾ ਮਨਜੀਤ ਸਿੰਘ, ਉਹ ਘਰੋਂ ਚਲਾ ਗਿਆ ਸੀ। ਇਹਨਾਂ ਨੇ ਹੁਣ ਸਾਡੇ ਕੋਲੇ ਕੱਲ੍ਹ ਬਿਆਨ ਦਿੱਤਾ ਸੀਗਾ ਗੁਰਸੇਵਕ ਸਿੰਘ ਨੇ ਵੀ ਉਹਦੇ ਭਰਜਾਈ ਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ ਪਿਛਲੇ ਕਾਫੀ ਸਮੇਂ ਤੋਂ, ਵੀ ਉਹਨੇ ਉਹਨੂੰ ਉਹ ਬੰਦਿਆਂ ਦੇ ਰਾਹੀਂ ਕਿਡਨੈਪ ਕਰਵਾ ਦਿੱਤਾ ਮਾਰਨੇ ਲਈ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 43 ਦਾ 364 120 ਥਾਣਾ ਸਿਟੀ ਦਾ ਦਰਜ ਕੀਤਾ, ਜਿਹਦੇ ਤਹਿਤ ਇਸ ਲੇਡੀ ਦੀ ਜਿਹੜੀ ਆ ਗ੍ਰਿਫਤਾਰੀ ਹੋਈ ਹੈ। ਔਰ ਇਹ ਲੇਡੀ ਨੇ ਪੁੱਛਗਿੱਛ ਦੌਰਾਨ ਮੰਨਿਆ ਵੀ ਉਹਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ, ਤੇ ਜਿਹਦੇ ਤਹਿਤ ਚੱਲਦਿਆਂ ਆਪਦੇ ਘਰ ਵਾਲੇ ਨੂੰ ਉਹਨੇ ਡਿਸਪੋਜ਼ ਕਰਾਉਣ ਲਈ ਆਪਦੇ ਜਿਹੜੇ ਪ੍ਰੇਮੀ ਦੇ ਨਾਲ ਸੰਪਰਕ ਕੀਤਾ, ਤੇ ਜਿਸ ਤਹਿਤ ਉਹਨੂੰ ਬੁਲਾ ਕੇ ਇਹਨੇ 6 ਤਰੀਕ ਨੂੰ ਤੇ ਉਹਨਾਂ ਦੇ ਨਾਲ ਉਹ ਤੇ ਬਾਕੀ ਅਜੇ ਤੱਕ ਉਸ ਬੰਦੇ ਦਾ ਕੋਈ ਸਾਨੂੰ, ਜਿਹੜਾ ਇਹਦਾ ਘਰ ਵਾਲਾ ਸੀਗਾ ਲੇਡੀ ਦਾ, ਅਜੇ ਤੱਕ ਉਹਦੀ ਲਾਸ਼ ਜਾਂ ਉਹਦੇ ਬਾਰੇ ਕੋਈ ਪਤਾ ਨਹੀਂ। ਲੇਡੀ ਦੀ ਜਿਹੜੀ ਸੀਗੀ ਮੇਨ ਉਹ ਜਿਹੜਾ ਮਨਜੀਤ ਸਿੰਘ ਜਿਹੜਾ ਕਿਡਨੈਪ ਹੋਇਆ, ਉਹਦੀ ਘਰ ਵਾਲੀ ਦੀ ਸੁਖਦੀਪ ਕੌਰ ਦੀ ਜਿਹੜੀ ਗ੍ਰਿਫਤਾਰੀ ਹੋਈ। ਥੋੜ੍ਹਾ ਤਫਤੀਸ਼ ਕਿਉਂਕਿ ਅਜੇ ਜਾਰੀ ਹੈ, ਇਸ ਕਰਕੇ ਅਸੀਂ ਓਪਨਲੀ ਡਿਸਕਲੋਜ਼ ਨਹੀਂ ਕਰ ਸਕਦੇ। ਬਾਕੀ ਉਹ ਸਾਰਾ ਸਾਨੂੰ ਪਤਾ ਲੱਗ ਚੁੱਕਾ, ਉਹਨੂੰ ਜਲਦੀ ਗ੍ਰਿਫਤਾਰ ਭਰਾ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ।